ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਕਿਸਾਨ ਭਰਾਓ, ਪਿਛਲੇ ਸਾਲਾਂ ਤੋਂ ਆਪਣੇ ਝੋਨੇ ਦੇ ਨਿਸਾਰੇ ਤੋਂ ਬਾਅਦ ਹਮੇਸ਼ਾ ਹੀ ਕਿਸਾਨ ਵੀਰਾਂ ਨੂੰ ਜਿਹੜੀ ਸਭ ਤੋਂ ਵੱਡੀ ਦਿੱਕਤ ਆ ਰਹੀ ਵੀ ਝੋਨੇ ਦੀਆਂ ਮੁੰਜਰਾਂ ਜਿਹੜੀਆਂ ਉਹ ਖਾਲੀ ਨਿਕਲ ਆਉਂਦੀਆਂ, ਉਹਦੇ ਵਿੱਚੋਂ ਮੁੰਜਰ ਦੇ ਵਿੱਚੋਂ ਮੁੰਜਰ ਅੱਧੀ ਮੁੰਜਰ ਜਾਂ ਮੁੰਜਰ ਦਾ ਤੀਜਾ ਹਿੱਸਾ ਜਾਂ ਪੂਰੀ ਦੀ ਪੂਰੀ ਮੁੰਜਰ ਜਿਹੜੀ ਉਹ ਕਾਲੀ ਜਿਹੀ ਹੋ ਗਈ, ਲਾਲ ਜਿਹੀ ਹੋ ਗਈ, ਜਿਹੜਾ ਫੋਗ ਨਿਕਲ ਆਉਂਦਾ, ਯਾਨੀ ਕਿ ਫੋਕੀ ਮੁੰਜਰ ਨਿਕਲ ਆਉਂਦੀ ਆ। ਉਹਦਾ ਕਿਸਾਨ ਭਰਾਵੋ ਦੋ ਕਾਰਨਾਂ ਕਰਕੇ ਹੁੰਦੀ ਹੈ। ਇੱਕ ਤਾਂ ਆਪਾਂ ਕਾਰਨ ਜਾਣਦੇ, ਪਰ ਦੂਜੇ ਕ ਕਾਰਨ ਨੂੰ ਆਪਾਂ ਕਿਸਾਨ ਵੀਰ ਜਾਣਦੇ ਨਹੀਂ, ਜਿਹਦੇ ਕਰਕੇ ਆਪਣੇ ਕਿਸਾਨ ਵੀਰਾਂ ਦੇ ਸਪਰੇਅ ਕਰਨ ਦੇ ਬਾਵਜੂਦ ਵੀ ਦਿੱਕਤ ਆ ਜਾਂਦੀ ਆ। ਸੋ ਇਹਦਾ ਜੇਕਰ ਆਪਾਂ ਸਹੀ ਸਮੇਂ 'ਤੇ ਕਿਸਾਨ ਭਰਾ ਤੁਸੀਂ ਪ੍ਰਬੰਧ ਨਹੀਂ ਕਰਦੇ ਤਾਂ ਇਹ ਜਿਹੜਾ ਤੁਹਾਨੂੰ ਪੰਜ ਤੋਂ ਸੱਤ ਕੁਇੰਟਲ ਦਾ ਪ੍ਰਤੀ ਕਿੱਲੇ ਦੇ ਹਿਸਾਬ ਨਾਲ ਤੁਹਾਨੂੰ ਘਾਟਾ ਜਿਹੜਾ ਪੈ ਸਕਦਾ। ਸੋ ਇਹਦੇ ਬਾਰੇ ਪੂਰੀ ਗੱਲਬਾਤ ਕਰਦੇ ਹਾਂ, ਸਹੀ ਸਮੇਂ 'ਤੇ ਪ੍ਰਬੰਧ ਕਿਵੇਂ ਕਰਨਾ ਅਤੇ ਕਿਹੜੇ ਕਾਰਨਾਂ ਕਰਕੇ ਜਿਹੜੀ ਮੁੰਜਰ ਆਪਣੀ ਫੋਕੀ ਨਿਕਲਦੀ, ਕਾਲੇ ਦਾਣੇ ਜਿਹੜੇ ਮੁੰਜਰ ਦੇ ਵਿੱਚ ਬਣਦੇ ਆ, ਜਿਨ੍ਹਾਂ ਦੇ ਵਿੱਚ ਦੁੱਧ ਨਹੀਂ ਭਰਦਾ, ਬਿਲਕੁਲ ਫੋਕੇ ਦਾਣੇ ਰਹਿ ਜਾਂਦੇ ਆ। ਸੋ ਪੂਰੀ ਗੱਲਬਾਤ ਕਰਦੇ ਹਾਂ। ਜਿਹੜੇ ਭਰਾ ਆਪਣੀ ਵੀਡੀਓ ਚੈਨਲ 'ਤੇ ਦੇਖ ਰਹੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤਾਂ ਜੇਕਰ ਵੀਡੀਓ ਪੇਜ 'ਤੇ ਦੇਖ ਰਹੇ, ਆਪਣੇ ਪੇਜ ਨੂੰ ਲਾਈਕ ਤੇ ਫੋਲੋ ਕਰ ਦਿਓ, ਹੋਰ ਭਰਾ ਦੀ ਵੀਡੀਓ ਨੂੰ ਜ਼ਰੂਰ ਸ਼ੇਅਰ ਕਰ ਦਿਓ। ਸੋ ਕਿਸਾਨ ਭਰਾ, ਪਿਛਲੇ ਸਾਲ ਵੀ ਕਾਫੀ ਕਿਸਾਨ ਵੀਰਾਂ ਨੇ ਮੈਸੇਜ ਕੀਤੇ ਵੀ ਸਾਡੀਆਂ ਮੁੰਜਰਾਂ ਜਿਹੜੀਆਂ ਅੱਧੀਆਂ ਅੱਧੀਆਂ ਕਾਲੀਆਂ ਨਿਕਲ ਰਹੀਆਂ, ਉਹਦੇ ਵਿੱਚ ਕਾਫੀ ਜ਼ਿਆਦਾ ਜਿਹੜੇ ਦਾਣੇ ਆ ਉਹ ਕਾਲੇ ਆ। ਕੁਝ ਕਿਸਾਨ ਵੀਰ ਕਹਿ ਰਹੇ ਵੀ ਮੁੰਜਰ ਦਾ ਉੱਪਰਲਾ ਹਿੱਸਾ ਕਾਲਾ, ਕੁਝ ਲੱਕ ਦੇ ਵਿੱਚੋਂ ਕਹਿ ਰਹੇ ਤੇ ਕੁਝ ਥੱਲੇ ਵੱਲੋਂ। ਤਾਂ ਕਿਸਾਨ ਭਰਾਵੋ, ਅਸਲ ਦੇ ਵਿੱਚ ਜਿਹੜੇ ਇਹ ਦਿੱਕਤ ਆਉਂਦੀ ਹੈ, ਜੇਕਰ ਤਾਂ ਆਪਾਂ ਨੂੰ ਨਿਸਾਰੇ ਤੋਂ ਪਹਿਲਾਂ ਕੰਟਰੋਲ ਕਰ ਲਾਂਗੇ ਤਾਂ ਇਹਦਾ ਆਪਾਂ ਕੰਟਰੋਲ ਯਾਨੀ ਕਿ ਝਾੜ ਘਟਣੋਂ ਬਚਾ ਸਕਦੇ ਹਾਂ। ਜੇਕਰ ਇੱਕ ਵਾਰ ਝੋਨੇ ਨੇ ਜਾਂ ਬਾਸਮਤੀ ਨੇ ਨਿਸਾਰਾ ਲੈ ਲਿਆ ਤਾਂ ਉਸ ਤੋਂ ਬਾਅਦ ਤੁਸੀਂ ਕਹੋ ਵੀ ਇਹ ਜਿਹੜੇ ਕਾਲੇ ਦਾਣੇ ਜਾਂ ਫੋਗ ਆ ਇਹਨੂੰ ਆਪਾਂ ਸਹੀ ਕਰ ਸਕਾਂਗੇ, ਫਿਰ ਤੇ ਆਪਾਂ ਕੋਈ ਸਪਰੇਅ ਕਰਨ ਦਾ ਫਾਇਦਾ ਨਹੀਂ ਆਪਾਂ ਨੂੰ ਹੈਗਾ। ਸੋ ਆਪਣਾ ਉਹ ਫਾਲਤੂ ਜਿਹੜਾ ਖਰਚਾ ਜਾਂਦਾ। ਅਤੇ ਇਹਦਾ ਕੰਟਰੋਲ ਕਰਨ ਵਾਸਤੇ ਆਪਾਂ ਨੂੰ ਹਮੇਸ਼ਾ ਝੋਨਾ ਨਸ ਨਿਸਰਨ ਤੋਂ ਪਹਿਲਾਂ, ਯਾਨੀ ਕਿ ਕੋਈ ਵੀ ਮੁੰਜਰ ਬਾਹਰ ਨਹੀਂ ਹੋਣੀ ਚਾਹੀਦੀ, ਤਾਂ ਉਦੋਂ ਆਪਾਂ ਇਹਦੀ ਸਪਰੇਅ ਕਰਨੀ ਆ। ਅਸਲ ਦੇ ਵਿੱਚ ਇਹ ਦਿੱਕਤ ਆ, ਬਿਮਾਰੀ ਕੀ ਆ ਕਿਸਾਨ ਭਰਾ, ਜਿਹੜੀਆਂ ਵੈਸੇ ਤਾਂ ਕਈ ਵਾਰ ਬਾਰਿਸ਼ ਹੋ ਜੇ ਤਾਂ ਉਹਦੇ ਕਰਕੇ ਵੀ ਜਿਹੜੀ ਆਪਾਂ ਨੂੰ ਦਿੱਕਤ ਆ ਸਕਦੀ, ਪਰ ਅਸਲ ਦੇ ਵਿੱਚ ਜਿਹੜੀ ਇਹ ਇੱਕ ਕੀੜਾ ਹੁੰਦਾ ਜਿਹਨੂੰ ਆਪਾਂ panicle mite ਕਹਿ ਦਿੰਦੇ ਹਾਂ ਅਤੇ ਇੱਕ ਜਿਹੜਾ panicle ਬੈਕਟੀਰੀਆ ਬਲਾਇਟ, ਇਹ ਦੋਵਾਂ ਕਾਰਨਾਂ ਕਰਕੇ ਜਿਹੜੀ ਮੁੰਜਰ ਆਪਣੀ ਮੁੰਜਰ ਦੇ ਦਾਣੇ ਕਾਲੇ, ਉਹਨਾਂ 'ਚ ਜਿਹੜਾ ਫੋਗ ਭਰ ਜਾਂਦਾ। ਸੋ panicle blight ਜੇਕਰ ਆਪਾਂ ਕਿਸਾਨਾਂ ਨੂੰ, ਕਿਉਂਕਿ panicle blight ਅਤੇ panicle mite ਦੇ ਵਿੱਚ ਕੋਈ ਵੀ ਕਿਸਾਨ ਵੀਰ ਜਿਹੜਾ ਫਰਕ ਆਪਾਂ ਨੂੰ ਨਜ਼ਰ ਨਹੀਂ ਆਉਂਦਾ, ਤਾਂ ਉਦੋਂ ਹੀ ਪਤਾ ਲੱਗਦਾ ਜਦੋਂ ਮੁੰਜਰ ਕਾਲੀ ਨਿਕਲ ਆਉਂਦੀ ਆ, ਅੱਧੀ ਮੁੰਜਰ ਹੋਵੇ ਚਾਹੇ ਮੁੰਜਰ ਦਾ ਕੁਝ ਵੀ ਕੁਝ ਕੁ ਹਿੱਸਾ ਹੋਵੇ ਜਾਂ ਕੁਝ ਦਾਣੇ ਹੋਣ। ਤਾਂ ਕਿਸਾਨ ਭਰਾ, ਜਦੋਂ ਵੀ ਮੁੰਜਰ ਗੱਭੇ ਦੇ ਵਿੱਚ ਹੁੰਦੀ ਆ ਅਤੇ ਜਿਹੜੀ panicle mite ਹੁੰਦੀ ਆ ਇਹਦਾ ਜਦੋਂ ਅਟੈਕ ਹੁੰਦਾ, ਯਾਨੀ ਕਿ ਇੱਕ ਕੀੜਾ ਹੁੰਦਾ ਛੋਟਾ ਜਿਹਾ, ਆਪਾਂ ਨੂੰ ਦਿਖਦਾ ਬਹੁਤ ਬਰੀਕੀ ਨਾਲ ਦੇਖੀਏ ਤਾਂ ਫਿਰ ਦਿਖਦਾ। ਤਾਂ ਇਹ ਕੀ ਇਹਦੇ ਵਿੱਚੋਂ ਯਾਨੀ ਕਿ ਇਹਦਾ ਮੁੰਜਰ ਦੇ ਜਿਹੜਾ ਰਸ ਪੀਣ ਦੀ ਕੋਸ਼ਿਸ਼ ਕਰਦਾ, ਜਿਹਦੀ ਕਰਕੇ ਉਹਦੇ ਵਿੱਚ ਯਾਨੀ ਕਿ ਛੇਕ ਹੋ ਜਾਂਦਾ ਦਾਣੇ 'ਚ, ਤਾਂ ਜਿਹੜਾ ਉਹਦੇ ਵਿੱਚ ਆਪਾਂ ਕਹਿ ਸਕਦੇ ਹਾਂ ਦੁੱਧ ਆ ਭਰਨਾ ਸ਼ੁਰੂ ਨਹੀਂ ਭਰਦਾ ਅਤੇ ਦਾਣਾ ਲਾਲ ਕਾਲਾ ਹੋ ਗਏ, ਜਾਂ ਮੁੰਜਰ ਜਦੋਂ ਬਾਹਰ ਨਿਕਲਦੀ ਤਾਂ ਉਦੋਂ ਆਪਾਂ ਨੂੰ ਇਹ ਦਿੱਕਤ ਸਾਹਮਣੇ ਦੇਖਣ ਨੂੰ ਮਿਲਦੀ। ਪਿਛਲੇ ਸਾਲ ਕਾਫੀ ਜ਼ਿਆਦਾ ਦਿੱਕਤ ਆਈ ਸੀ।
ਤਾਂ ਇਹ ਦੂਜੇ ਨੰਬਰ 'ਤੇ ਜਿਹੜੀ ਇੱਕ ਹੁੰਦੀ ਬੈਕਟੀਰੀਆ panicle blight ਆ, ਉਹ ਇੱਕ ਬੈਕਟੀਰੀਆ ਆਪਾਂ ਕਹਿ ਸਕਦੇ ਹਾਂ ਰੋਗ ਹੁੰਦਾ ਅਤੇ ਉਹਨੂੰ ਵੀ ਆਪਾਂ ਕੰਟਰੋਲ ਕਰਨਾ ਜ਼ਰੂਰੀ ਹੁੰਦਾ, ਕਿਉਂਕਿ ਆਪਾਂ ਫੰਗੀਸਾਈਡ ਸਪਰੇਆਂ ਕਰ ਲੈਂਦੇ, ਪਰ ਅਸਲ ਦੇ ਵਿੱਚ ਜੇਕਰ ਆਪਾਂ ਬੈਕਟੀਰੀਆ ਵਾਲਾ ਕੋਈ ਵੀ ਟੈਕਨੀਕਲ ਵਿੱਚ ਨਹੀਂ ਵਰਤਦੇ ਤਾਂ ਇਹ ਦਿੱਕਤ ਆਪਣੀ ਦੂਰ ਨਹੀਂ ਹੁੰਦੀ। ਤਾਂ ਇਹ ਕਿਸਾਨ ਭਰਾਵੋ, ਜੇਕਰ ਆਪਾਂ ਨੂੰ ਇਹਦੇ ਵਿੱਚੋਂ ਕੋਈ ਵੀ ਚੀਜ਼ ਦਾ ਫਰਕ ਨਹੀਂ ਲੱਗਦਾ ਤਾਂ ਇੱਥੇ ਆਪਾਂ ਜਿਹੜੀ ਪ੍ਰੋਫੋਨੋਫੋਸ ਹੁੰਦੀ ਆ, ਦਵਾਈ ਆਉਂਦੀ ਆ, ਉਹਦੀ ਆਪਾਂ ਜਿਹੜੀ ਸਪਰੇਅ ਕਰ ਸਕਦੇ ਹਾਂ ਫੰਗੀਸਾਈਡ ਦੇ ਨਾਲ ਬੈਕਟੀਰੀਆ ਆਪਾਂ ਪਾ ਕੇ। ਯਾਨੀ ਕਿ ਆਪਾਂ ਕੋਈ ਵੀ ਫੰਗੀਸਾਈਡ ਲੈ ਲੈਣਾ ਚੰਗਾ ਡਬਲ ਟੈਕਨੀਕਲ ਵਾਲਾ, ਉਹਦੇ ਨਾਲ ਹੀ ਆਪਾਂ ਪਾਉਣਾ ਬੈਕਟੀਰੀਆ। ਜਿਵੇਂ ਆਪਾਂ ਪਹਿ ਪਿਛਲੇ ਵੀਡੀਓ 'ਚ ਤੁਹਾਨੂੰ ਦੱਸਿਆ ਵੀ ਜਿਹੜਾ ਤੁਸੀਂ ਇਹ ਜ਼ਰੂਰ ਵਰਤਿਆ ਕਰੋ, ਜਿਹੜੀਆਂ ਆਪਾਂ ਪੁੜੀਆਂ ਹੁੰਦੀਆਂ ਪੀਲੀਆਂ ਜਿਹੀਆਂ ਪੁੜੀਆਂ, ਆਪਾਂ ਦੋ ਤੋਂ ਚਾਰ ਜਿਹੜੀਆਂ ਪੁੜੀਆਂ ਪ੍ਰਤੀ ਕਿੱਲੇ ਦੇ ਹਿਸਾਬ ਨਾਲ, ਤੁਸੀਂ ਜੇਕਰ ਵੱਧ ਤੁਹਾਨੂੰ ਤੁਸੀਂ ਪਾਉਣੇ ਆ ਤਾਂ ਆਪਾਂ ਉਹ ਪ੍ਰਤੀ ਪੰਪ ਦੇ ਇੱਕ ਪੁੜੀ ਵੀ ਪਾ ਸਕਦੇ ਹਾਂ। ਤਾਂ ਇਹ ਜਿਹੜਾ ਬੈਕਟੀਰੀਆ ਵਾਸਤੇ ਤੁਸੀਂ ਜਾਂ ਤਾਂ ਪੁੜੀਆਂ ਪੀਲੀਆਂ ਵਰਤ ਲਓ, ਜੇਕਰ ਪੀਲੀਆਂ ਪੁੜੀਆਂ ਨਹੀਂ ਮਿਲਦੀਆਂ ਤਾਂ ਜਿਹੜਾ kasugamycin ਆਉਂਦਾ ਤਿੰਨ ਪਰਸੈਂਟ ਵਾਲਾ ਐਸ ਐਲ, ਉਹ ਵੀ ਕਿਸਾਨ ਆਪਾਂ ਵਰਤ ਸਕਦੇ ਹਾਂ, ਤਿੰਨ ਸੌ ਤੋਂ ਚਾਰ ਸੌ ਐਮ ਐਲ ਜਿਹੜਾ ਪ੍ਰਤੀ ਕਿੱਲੇ ਦੀ ਡੋਜ਼। ਫੰਗੀਸਾਈਡ ਬੈਕਟੀਰੀਆ ਨਾਲ ਪਾ ਕੇ ਆਪਾਂ ਅਤੇ ਉਹਦੇ ਨਾਲ ਆਪਾਂ ਜਿਹੜੀ ਜਿਹੜੀ ਸਪਰੇਅ ਕਰਨੀ ਪ੍ਰੋਫੋਨੋਫੋਸ, ਉਹ ਤੁਸੀਂ ਜਿਹੜੀ ਇਹਦੇ ਵਿੱਚ ਪਾ ਸਕਦੇ ਜੇ ਢਾਈ ਸੌ ਤੋਂ ਐਮ ਐਲ ਤੱਕ ਜਿਹੜੀ ਉਹ ਪਾ ਲੈਣੀ ਆ। ਜੇਕਰ ਤੁਸੀਂ ਹੋਰ ਕੋਈ ਸਟਰੋਂਗ ਸੁੰਡੀ ਵਾਲੀ ਪਾ ਰਹੇ ਜੇ ਤਾਂ ਫਿਰ ਆਪਾਂ ਨੂੰ ਪਾਉਣ ਦੀ ਜੋ ਹੋਰ ਕੋਈ ਯਾਨੀ ਕਿ ਇਹ ਪ੍ਰੋਫੋਨੋਫੋਸ ਪਾਉਣ ਦੀ ਲੋੜ ਨਹੀਂ ਹੈਗੀ। ਤਾਂ ਵੈਸੇ ਇਹਦਾ ਰਿਜ਼ਲਟ ਜਿਹੜਾ ਮਾਈਟ 'ਤੇ ਕੰਟਰੋਲ ਕਰਨ ਵਾਸਤੇ, ਕਿਉਂਕਿ ਜਿਹੜੀ ਪ੍ਰੋਫੋਨੋਫੋਸ ਇਹ ਲਗਭਗ ਆਪਣਾ ਤੇਲਾ ਹੋਵੇ, ਟਿੱਡ ਹੋਵੇ, ਯਾਨੀ ਕਿ ਜਿੰਨੇ ਵੀ ਕੀੜੇ ਆਪਣੇ ਖੇਤ ਦੇ ਵਿੱਚ ਅਟੈਕ ਕਰਦੇ ਆ ਉਹ ਸਾਰਿਆਂ ਨੂੰ ਕੰਟਰੋਲ ਕਰ ਲੂਗੀ। ਤਾਂ ਇਹ ਆਪਾਂ ਜਿਹੜੀ ਵਰਤ ਸਕਦੇ ਹਾਂ। ਪ੍ਰੋਫੋਨੋਫੋਸ ਵਰਤਣ ਤੋਂ ਕਿਸਾਨ ਭਰਾਵੋ, ਇਹ ਆਪਾਂ ਵਰਤਣੀ ਉਦੋਂ ਜਦੋਂ ਆਪਣਾ ਝੋਨਾ ਨਸਾਰਾ ਨਾ ਲਿਆ ਹੋਵੇ। ਨਿਸਰੇ ਝੋਨੇ 'ਤੇ ਆਪਾਂ ਸਪਰੇਅ ਨਹੀਂ ਕਰਨੀ, ਫਿਰ ਆਪਾਂ ਨੂੰ ਕੋਈ ਫਾਇਦਾ ਨਹੀਂ ਹੁੰਦਾ, ਫਿਰ ਆਪਾਂ ਨੂੰ ਨੁਕਸਾਨ ਦੇਖਣ ਨੂੰ ਮਿਲੂਗਾ। ਅਤੇ ਜਿੱਦਾਂ ਚਿਰ ਤੱਕ ਤੁਹਾਡਾ ਝੋਨਾ ਜਿਹੜਾ ਗੋਭ ਦੇ ਵਿੱਚ ਆ, ਚਾਹੇ ਬਾਸਮਤੀ ਚਾਹੇ ਝੋਨਾ, ਉਦੋਂ ਆਪਾਂ ਜਿਹੜੀ ਇਹਦੀ ਸਪਰੇਅ ਕਰਕੇ panicle mite ਅਤੇ panicle bacterial blight ਜਿਹੜੀ ਆ, ਇਹਨਾਂ ਦੋਵਾਂ ਨੂੰ ਜਿਹੜਾ ਬੈਕਟੀਰੀਆ ਦਾ ਇਹ ਰੋਗ ਲ ਜਿਹੜੀ ਫੰਗਸ ਲੱਗਦੀ ਬੈਕਟੀਰੀਆ ਕਾਰਨ, ਤਾਂ ਇਹਦਾ ਕੰਟਰੋਲ ਆਪਾਂ ਕਰ ਸਕਦੇ ਹਾਂ। ਅਤੇ ਜਿਹੜੇ ਕਿਸਾਨ ਵੀਰ ਇਕੱਲਾ ਫੰਗੀਸਾਈਡ ਵਰਤ ਲੈਂਦੇ ਆ ਤਾਂ ਉਹਨਾਂ ਦੇ ਖੇਤ ਵਿੱਚ ਇਹ ਦਿੱਕਤ ਦੇਖਣ ਨੂੰ ਮਿਲ ਸਕਦੀ ਹੈ, ਕਿਉਂਕਿ ਜੇਕਰ ਆਪਾਂ ਬੈਕਟੀਰੀਆ ਵਾ ਬੈਕਟੀਰੀਆ ਵਾਲਾ ਨਾ ਕੋਈ ਟੈਕਨੀਕਲ ਵਰਤਿਆ ਤਾਂ ਜਿਹੜੀ ਬੈਕਟੀਰੀਆ ਨਾਲ ਫੰਗਸ ਹੁੰਦੀ ਅਟੈਕ ਕਰਦੀ ਆ, ਉਹਦਾ ਕੰਟਰੋਲ ਨਹੀਂ ਹੁੰਦਾ। ਤਾਂ ਇਸ ਚੀਜ਼ ਨੂੰ ਕੰਟਰੋਲ ਕਰਨ ਵਾਸਤੇ ਤੁਹਾਨੂੰ ਹਮੇਸ਼ਾ ਫੰਗੀਸਾਈਡ ਦੇ ਨਾਲ ਕੋਈ ਵੀ ਤੁਸੀਂ ਬੈਕਟੀਰੀਆ ਵਾਲਾ ਪ੍ਰੋਡਕਟ ਯਾਨੀ ਕਿ ਟੈਕਨੀਕਲ ਵਰਤ ਸਕਦੇ ਜੀ, ਪੁੜੀਆਂ ਵਰਤ ਲਓ, kasugamycin ਵਰਤ ਲਓ, ਤਾਂ ਇਹਨਾਂ ਦੋਵਾਂ 'ਚੋਂ ਕੋਈ ਵੀ ਆਪਾਂ ਵਰਤ ਕੇ ਜਿਹੜਾ ਇਸ ਚੀਜ਼ ਨੂੰ ਕੰਟਰੋਲ ਕਰ ਸਕਦੇ ਹਾਂ ਅਤੇ ਆਪਣਾ ਜਿਹੜਾ ਝਾੜ ਘਟਣੋਂ ਬਚਾ ਸਕਦੇ ਹਾਂ। ਫਿਰ ਵੀ ਜੇਕਰ ਕਿਸੇ ਕਿਸਾਨ ਵੀਰ ਨੂੰ ਕੋਈ ਜਾਣਕਾਰੀ ਚਾਹੀਦੀ ਤਾਂ ਤੁਸੀਂ ਕਮੈਂਟ ਕਰਕੇ ਪੁੱਛ ਸਕਦੇ ਜੀ। ਸੋ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ।